ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਾਢੇ ਕੁ ਸੱਤ ਦਾ ਹੈਗਾ। ਤੁਹਾਨੂੰ ਪਤਾ ਹੀ ਹੈ ਸਵੇਰ ਦੀ ਭੱਜ ਦੌੜ ਦੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ। ਇੱਕ ਜਿਹੜੇ ਲਾਈਟ ਦੇ ਕੱਟ ਨੇਗੇ, ਇੱਕ ਕੰਮ ਦੀ ਰੁੱਤ ਚੱਲ ਪਈ, ਇੱਕ ਲਾਈਟ ਦੇ ਕੱਟ ਨੇ, ਤੇ ਇੱਕ ਗਰਮੀ ਆ, ਇੱਕ ਹਨੇਰੀ ਦਾ ਰੇਤਾ ਰਾ ਬਾਕਲ ਕਾਨੀ ਬਹੁਤ ਆਉਂਦੀ ਹੈ। ਸਾਫ ਸਫਾਈ ਆ ਸਵੇਰ ਵੇਲੇ ਹਨਾ, ਕੱਪੜੇ ਧੋਣੇ, ਲਾਈਟ ਦੇ ਕੱਟ ਲੱਗਣੇ, ਬਾਹਲੇ ਕੰਮ ਹੋ ਜਾਂਦੇ ਨੇ। ਉਧਰ ਧਰੀ ਹੋਈ ਹੈ ਜੀ ਸਬਜ਼ੀ, ਰੋਟੀ ਆਪਾਂ ਨੇ ਬਣਾ ਲਈ ਹੈ। ਸਰਦਾਰ ਜੀ ਨੇ ਜਾਣਾਗਾ ਖੇਤ ਕਿਸੇ ਦੇ ਬੀੜੀ ਤੇ ਗੇੜਾ ਲਾਉਣ ਕਣਕ ਦਾ। ਕਣਕ ਦੀ ਵਾਢੀ ਸ਼ੁਰੂ ਹੋ ਗਈ ਆਪਣੇ ਅੱਜ। ਪਿਛਲੇ ਪਹਿਰ ਸ਼ਾਇਦ ਆਪਣੇ ਅੱਜ ਕਪੈਨ ਆ ਜੂਗੀ, ਥੋੜੀ ਘਾਣੀ ਅੱਜ ਵੱਢੀ ਜਾਊ, ਬਾਕੀ ਕੱਲ ਨੂੰ ਵੱਢ ਲੈਣਗੇ। ਕੌਲੀ ਤਾਂ ਲੈ ਗਈ ਤੇ ਅੰਦਰ ਚਮਚਾ ਲੈਣ ਆਈ ਸੀ। ਬਾਕੀ ਆਪਣੇ ਕੱਲ ਨੂੰ ਵੱਢ ਲਵਾਂਗੇ ਕਣਕ। ਸਰਦਾਰ ਜੀ ਰੋਟੀ ਖਾ ਕੇ ਜਾਂਦੇ ਨੇ। ਕੱਪੜਾ ਮਾਰਿਆ ਟਰੈਕਟਰ ਤੇ, ਟਰਾਲੀ ਪਾਇਆ ਏ ਟਰੈਕਟਰ ਮਗਰ, ਰੋਟੀ ਖਾ ਕੇ ਬਸ ਜਾਂਦੇ ਨੇ ਖੇਤ। ਛੇ ਮਹੀਨਿਆਂ ਦੀ ਫਸਲ, ਕਹਿੰਦੇ ਹੁੰਦੇ ਨੇ ਸਿਉਣੇ ਦਾ ਮੋਰ। ਅੱਜ ਤਾਂ ਨਹੀਂ ਆਉਂਦੀ ਆਪਣੇ ਘਰੇ ਆਪਣੇ ਕਣਕ?
ਆਊਗੀ।
ਅੱਜ ਹੀ ਲਿਆਉਂਗੇ ਕੱਲ ਨੂੰ?
ਅੱਜ।
ਅੱਛਾ, ਸ਼ਾਇਦ ਸਿਉਣੇ ਦਾ ਮੋਰ ਘਰੇ ਆ ਜੂ ਅੱਜ ਆਪਣੇ। ਸਿਉਣੇ ਰੰਗੀ ਕਣਕ। ਤੇ ਮੈਂ ਮਸ਼ੀਨ 'ਚ ਕੱਪੜੇ ਪਾਉਣ ਜਗਦੀ ਸੀਗੀ। ਕੀ ਕਿਹਾ ਬੀਬੀ? ਸੁਣਦਾ ਨਹੀਂ ਕੀ? ਲੋ ਜਿਹੜਾ ਟਾਈਮ ਹੈ, ਮੁੜ ਕੇ ਵੀਡੀਓ ਨਹੀਂ ਬਣੀ ਹੈਗੀ। ਦਿਨ ਵੱਡੇ ਹੋ ਗਏ, ਧੁੱਪਾਂ ਜ਼ਿਆਦੇ ਹੋ ਗਈਆਂ, ਬਾਹਰੇ ਨਿਕਲਣ ਨੂੰ ਜੀ ਨਹੀਂ ਕਰਦਾ, ਕੰਮ ਕਰਕੇ ਅੰਦਰ ਪੈ ਗਏ। ਸਾਢੇ ਤਿੰਨ ਹੋ ਗਏ। ਤੁਹਾਨੂੰ ਮੱਝਾਂ ਦਿਖਾਉਣੀਆਂ, ਦੇਖ ਲਓ ਆ ਬੈਠੀਆਂ ਨੇ ਆਰਾਮ ਨਾਲ। ਹੁਣ ਇਹਨਾਂ ਨੂੰ ਡੰਡੇ ਨਾਲ ਖੜੀਆਂ ਕਰਾਂਗੇ, ਫੇਰ ਬੰਨਾਂਗੇ। ਐ ਮੌਜ ਨਾਲ ਬੈਠੇ ਨੇ, ਦਸ ਮਿੰਟ ਹੋਰ ਬਹਿ ਜਾਣ ਦੋ। ਚਲੋ ਫਿਰ ਤੇ ਡੰਡੇ ਨਾਲ ਖੜੀਆਂ ਕਰਕੇ ਬੰਨਣੀਆਂ ਪੈਂਦੀਆਂ ਨੇਗੀਆਂ, ਆਪਦੇ ਆਪ ਤਾਂ ਖੜੀਆਂ ਹੁੰਦੀਆਂ ਹੀ ਨਹੀਂ। ਤੇ ਕਪੈਨ ਆ ਗਈ ਆ, ਤੇ ਕਪੈਨ ਆ ਕੇ ਟਰੈਕਟਰ ਟਰਾਲੀ ਲੈ ਗਏ ਨੇ ਖੇਤ। ਹੁਣ ਤਿੰਨ ਵਜੇ ਆਈ ਹੈ ਕਪੈਨ। ਤੇ ਬਾਹਰ ਖੁੱਲਾ ਪਿਆਗਾ, ਆਪਾਂ ਡਾ ਕੇ ਆਉਣਾ ਜੀ ਬਾਹਰ। ਤੇ ਬਾਕੀ ਭੈਣਾਂ ਕਹਿੰਦੀਆਂ ਸੀ ਵੀ ਦੀਦੀ ਤੁਸੀਂ ਹਨਾ ਤੁਹਾਨੂੰ ਬਾਹਰ ਦੀ ਰਾਖੀ ਰੱਖਣੀ ਔਖੀ ਆ। ਇੱਕ ਵਾਰ ਤਾਂ ਉਹ ਸੀ ਜਿਹੜਾ ਖੁੱਲਾ ਪਿਆਗਾ, ਤੇ ਆਹ ਦੇਖ ਲਓ, ਵਿੱਚ ਭੈਣ ਕਾ ਸਮਾਨ ਪਿਆ ਵਿੱਚ ਆਪਣਾ। ਆਹ ਦਰਵਾਜ਼ਾ, ਇੱਥੇ ਆਪਣੀ ਕਣਕ ਲਹੂਗੀ। ਜੇ ਅੱਜ ਟਰਾਲੀ ਭਰ ਲਿਆਂਦੀ, ਅੱਜ ਘਰੇ ਲਾ ਲੈਣਗੇ, ਨਹੀਂ ਕੱਲ੍ਹ ਨੂੰ ਤਾਂ ਆਊਗੀ ਆਊਗੀ। ਸੁੱਕਿਆ ਪਿਆ ਦਰਵਾਜ਼ਾ, ਇਹ ਤਾਂ ਨਾ ਤੇਲ ਦੀ ਸੈੱਲ ਜੀ ਹੈਗੀ। ਮੈਂ ਦੇਖਣ ਆਈ ਸੀ ਕਿਉਂਕਿ ਹੁਣ ਆਪਾਂ ਨੇ ਸੁੱਕਿਆ ਪਿਆ ਤਾਂ ਸਲਾਬ ਜੀ ਤੇਲ, ਆਹ ਤੇਲ ਤੂਲ ਜਾਂ ਇੱਥੇ ਢੋਲ ਤੇਲ ਦਾ ਰੱਖ ਦਿੰਦੇ ਨੇ। ਬਾਕੀ ਹੋਰ ਹਨਾ ਠੰਡੀਆਂ ਚੀਜ਼ਾਂ, ਟਰਾਂਸਫਾਰਮ ਪਿਆ, ਉਹਦੇ ਧੋਤਾ ਸੀ ਉੱਤੋਂ ਸਰਦਾਰ ਜੀਆਂ ਨੇ, ਤੇ ਇਹ ਚੋਂ ਵੀ ਨਿਕਲਿਆ ਹੋਊਗਾ ਤੇਲ। ਮੈਂ ਬਾਹਰ ਘੁੰਮਣ ਆਈ ਸੀਗੀ, ਮੈਂ ਕਿਹਾ ਮੈਂ ਬਾਹਰ ਘੁੰਮਿਆ ਆਵਾਂ। ਹਾਂ, ਠੀਕ ਹੋ ਭਾਈ ਤੁਸੀਂ? ਲਓ ਜੀ, ਆਪਾਂ ਬਾਹਰ ਝੰਮਤਾ ਆਪਾਂ, ਕਿਉਂਕਿ ਅਵਾਰਾ ਕੋਈ ਪਸ਼ੂ ਆ ਜਾਂਦਾ ਹਨਾ, ਫਿਰ ਮੱਝਾਂ ਨੂੰ ਤੜਾ ਆ ਜਾਂਦਾ ਹੈਗਾ। ਤੇ ਗੁਰਮਨ ਆ ਗਿਆ, ਖੜੀਆਂ ਕਰਕੇ ਇੱਕ ਮੱਝ ਖੜੀ ਹੋਈ ਹੈਗੀ। ਮੂਤ ਮਾਤ ਲੈਣਗੀਆਂ ਬਾਹਰ ਹੀ ਨੇ, ਫੇਰ ਬੰਨਾਂਗੇ ਇਹਨਾਂ ਨੂੰ। ਤੇ ਗੁਰਮਨ ਨੂੰ ਚਾਹ ਕਰ ਦਿੱਤੀ, ਵਰਦੀ ਦੋਨਾਂ ਭੈਣਾਂ ਦੀ ਮੈਂ ਇਕੱਠੀ ਵੀ ਧੋਊਂਗੀ ਜਦੋਂ ਉਹ ਆ ਗਈ। ਸੁਖਮਨ ਆ ਗਈ ਅੱਜ, ਇਹ ਪਤਾ ਨਹੀਂ ਅੱਡੋ ਅੱਡ ਜੀ ਕਿਵੇਂ ਹੋ ਗਈ। ਤੇ ਸਾਡਾ ਅੱਜ ਮੰਜਾ ਟੁੱਟ ਗਿਆ, ਬਾਣ ਜਿਹੜਾ ਮੰਜਾ ਤੇ ਉਹ ਟੁੱਟ ਗਿਆ। ਹੁਣ ਦੋ ਮੰਜੇ ਭਰਨੇ ਪੈਣਗੇ ਡਾਹੁਣ ਵਾਲੇ, ਜਿਹੜੇ ਆਮ ਜੇ ਘਰੇ ਡਾਹੁਣੇ ਹੁੰਦੇ ਆ, ਉਹ ਮੰਜੇ ਟੁੱਟ ਗਏ ਦੋ। ਮੈਂ ਤਾਂ ਐ ਤੀ ਮਹਾਂ ਜੀਰੀ ਜੂਰੀ ਲਾ ਕੇ ਭਰ ਲਾਂਗੇ। ਇਹਨਾਂ ਦਾ ਕੰਮ ਹੁਣੀ ਕਰਨਾ ਪਊ ਮੰਜਿਆਂ ਜਿਆਂ ਦਾ। ਬੀਬੀ ਗੰਢਾ ਲਈ ਜਾਂਦੀ ਹੈ, ਦੇਖੋ ਬੀਬੀ ਗੰਢਾ ਲਈ ਜਾਂਦੀ ਹੈ।
ਨਾ, ਇਹਨੂੰ ਉੱਧਰ ਫੜਾ ਕੇ ਆਉਣੀ ਆ, ਬੂਆ ਚੱਕ ਲਿਓ।
ਆ ਇਹਨੂੰ ਕਰ ਲਾਣ ਤੇ ਮੰਗਾ ਕੇ ਸੂਤ ਇਹ ਤੋਂ ਇਹ ਬੈਂਤ ਜਿਹੀ ਮੰਗਾ ਲਾਂਗੇ, ਕਿਉਂਕਿ ਸੂਤ ਦੇ ਮੰਜੇ ਤਾਂ ਵਾਧੂ ਨੇ ਜੀ ਹਨਾ, ਫਿਰ ਦੂਈ ਧੋਣੇ ਮੰਜਿਆਂ ਨੂੰ, ਕੱਪੜੇ ਧੋਣੇ, ਇਹੋ ਜਿਹੀ ਬੈਂਤ ਜੀ ਦਾ ਲਿਆ ਕੇ ਭਰ ਲਾਂਗੇ ਸਿੱਧਾ ਜਿਹਾ, ਰੇਤਾ ਰੂਤਾ ਝੜ ਜਾ ਕਰੂਗਾ
ਬੈਂਕ ਮੰਗਾ ਲਈ। ਸਿੱਧਾ ਤਾਂ ਕੰਮ ਬਾਹਰ ਅੱਗੇ ਤੇ ਚੱਜ ਗਈ, ਫੇਰ ਉਹ ਫੇਰ ਟੁੱਟ ਗਈ।
ਨਾ, ਰੇਤਾ ਰੂਤਾ ਜਾਂ ਨਹੀਂ ਉਹ ਹੋਊਗਾ, ਅਸੀਂ ਕੋ ਭਰ ਲਾਂਗੇ, ਉਹਦਾ ਵੀ ਖੋਟੂਆ ਜਿਹਾ ਕੱਢੀ ਜਾਂਦੀਆਂ ਰੱਸੀਆਂ।
ਬੈਂਕ ਹੀ ਉਹ ਚ ਪਾ ਲਾਂਗੇ ਨਾ।
ਬੈਂਤ ਹੀ ਲਿਆਵਾਂਗੇ ਹਾਂ ਦੋਨਾਂ ਮੰਜਿਆਂ ਦੀ।
ਕਿਤੇ ਮੁੜੇ ਬਾਕੀ ਤੋਂ ਆਪਣਾ ਆਪਣਾ ਟੁੱਟ ਜੇ।
ਹਾਂ ਹਾਂ, ਆਪਣਾ ਆਪਣਾ ਜਨ ਮਾਰ ਪਾ ਲਾਂਗੇ
ਹੂੰ, ਮੈਂ ਤਾਂ ਪਸੰਦ ਨਹੀਂ।
ਨਾ ਉਹ ਚ
ਕੋਡਰਾਂ ਦਾ ਕੰਮ ਆ, ਮਾਰ ਪਾਉਣ।
ਕੁੱਡਰਾਂ ਦਾ ਕੰਮ ਆ ਬੀਬੀ ਕਹਿੰਦੀ।
ਹੋਰ।
ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਮੱਝਾਂ ਮੁੱਝਾਂ ਬੰਨ੍ਹਦੇ ਆਂ, ਖੜੀਆਂ ਹੋ ਜਾਣ ਦਿਓ, ਮੌਜਾਂ ਨਾਲ ਬੈਠੀਆਂ ਨੇ। ਲੈ ਫਿਕਰ ਆ ਉਹਨਾਂ ਨੂੰ
ਉਹਨੇ ਦੀ ਨਮਾਰ ਪਾਉ, ਨਮਾਰ ਕਿਹੜਾ ਘੱਟ ਪਊ?
ਨਾ ਆਇਆ ਕਹਿੰਦੀ ਹੈ।
ਮਹਿੰਗੀ ਹੈ। ਨਹੀਂ, ਮੈਨੂੰ ਨੀ ਵਧੀਆ ਲੱਗਦੀ।
ਚੱਲ ਫਿਰ ਬੈਂਤ ਪਾ ਬੈਂਤ ਜਿਹੜਾ ਐ ਭਰਨਾ ਔਖਾ ਗਾ, ਹੋਰ ਤਾਂ ਕੀ ਹੈਗਾ।
ਜਦੋਂ ਕੁਛ ਨਹੀਂ ਹੁੰਦਾ। ਜਿਹੜੀ ਉਹ ਕਹੀ ਜਾਂਦੇ ਕੂਲੀ ਜੀ, ਉਹ ਜਿਹੜੀ ਸਸਤੀ ਉਹਨਾਂ ਲਿਆਈ।
ਹਾਂ, ਉਹ ਜਿਹੜੀ ਚਿੱਟੀ ਹੁੰਦੀ ਆ, ਉਹ ਵੱਧ ਵਧੀਆ ਹੁੰਦੀ ਆ ਹਨਾ, ਚਿੱਟਾ ਜਿਹਾ ਚਿੱਟੀ ਜੀ
ਨਹੀਂ, ਆਪਾਂ ਆਪ ਲਿਆਵਾਂਗੇ ਦੇਖ ਕੇ। ਤੇ ਕੁਲਵੀਰ ਤੋਂ ਨੀ ਮੰਗਵਾਉਂਦੇ ਤਾਂ ਆਕੜੀ ਚੱਕ ਲਿਓ, ਫੇਰ ਦੋ ਕੁ ਸਾਲਾਂ ਨੂੰ ਫੇਰ ਟੁੱਟ ਜੂ। ਜਿਹੜੀ ਵਧੀਆ ਜਿਹੀ ਹੁੰਦੀ ਆ, ਉਹ ਲਿਆਵਾਂਗੇ।
ਚਮਕ ਜੀ ਵਾਲੀ ਹੁੰਦੀ ਆ ਜਿਹੜੀ, ਉਹ ਵਧੀਆ ਹੁੰਦੀ ਆ।
ਅੱਜ ਮਾਸੀ ਕੀ ਪੀੜੀ ਭਰੀ ਹੋਈ ਚਿੱਟੀ ਜੀ।
ਹੂੰ, ਚੱਲਦੀ ਨੀ, ਘੱਟ ਚੱਲਦੀ ਹੈ।
ਚੱਲਦੀ ਕਿਉਂ ਨੀ? ਕਿੱਦਾਂ ਦੀ ਪੀੜੀ ਭਰੀ ਹੋਈ ਹੈ ਰਾਜੀ ਵਾਲੇ ਨੇ ਮੰਜੂ ਕਿੱਦਾਂ ਦੇ ਭਰੇ ਹੋਏ ਨੇ ਉਹਨੇ।
ਵਧੀਆ ਕਹਿ ਕੇ ਲਾਉਂਦਾ ਤੇ ਭਿੱਖੀ ਤੋਂ ਲਿਆਵਾਂਗੇ, ਢੱਡਰੀ ਨਹੀਂ ਹੈਗੀ ਉਹ, ਉਹ ਵਧੀਆ ਬੈਂਕ।
ਚਲੋ ਜੀ, ਆਪਾਂ ਮਿਲਦੇ ਹਾਂ ਫੇਰ ਤੁਹਾਨੂੰ। ਲੋ ਜੀ, ਚਾਰ ਵੱਜ ਕੇ ਤਿੰਨ ਚਾਰ ਮਿੰਟ ਹੋ ਗਏ, ਚਾਰ ਵੱਜ ਕੇ ਚਾਰ ਮਿੰਟ ਹੋ ਗਏ, ਮੱਝਾਂ ਬੰਨਣ ਦਾ ਟਾਈਮ ਹੋ ਗਿਆ। ਮੱਝਾਂ ਬੰਨੀਏ। ਕਿਆ ਹੁਣ ਇੱਕੇ ਸਾਹੀ
ਆ ਗਈ ਉਹ ਸੁਖਮਨ?
ਕੌਣ? ਪਤਾ ਨਹੀਂ। ਹਾਂ, ਲਗਾ ਆ ਗਈ, ਛੁੱਟੀ ਹੋ ਗਈ ਉਹ ਟਿਊਸ਼ਨ ਤੋਂ ਆ ਗਈ।
ਆ ਗਈ ਹੋਊਗੀ, ਰੀਸ ਨਾਲ ਆਈ ਆ ਮੇਰੀ ਨਾਲ।
ਆ ਗਈ, ਉਹ ਖੜੀ ਆ ਸਕੂਟਰੀ ਬੀਬੀ ਬਾਹਰ ਖੋਲੀ ਜਾਂਦੀ ਹੈ। ਹੋਏ ਗਰਮੀ ਵੀ ਵੱਧ ਗਈ, ਕੀ ਕਰੂ ਹੁਣ? ਤੇਰੇ ਡੈਡੀ ਦਾਣਾ ਵੀ ਨੀ ਪਾ ਕੇ ਦੇ ਲੋ, ਕੰਬਾਈਨ ਵਾਲਿਆਂ ਦਾ ਫੋਨ ਆ ਗਿਆ। ਆਏ ਹਾ ਹਾ, ਇੱਧਰ ਆ ਜਾ। ਹਾਏ, ਕੰਬਾਈਨ ਵਾਲਿਆਂ ਦਾ ਫੋਨ ਆ ਗਿਆ ਉਦੋਂ। ਅੱਜ ਤੱਕ ਨੇ ਕੱਖ ਵੀ ਪਾਉਣੇ ਪਾਉਣਗੇ ਹਨੇਰੇ ਚ, ਕੰਬਾਈਨ ਵੱਢੂਗੀ ਜੀ ਦੀ ਕਣਕ ਆਪਣੀ। ਕੀ ਕਹੀ ਜਾਂਦੀ ਐ? ਚੁੱਪ ਮਾਰ। ਹੁਣ ਉਹਦੀ ਚਾਹ ਕਰਾਂ। ਪਹਿਲਾਂ ਤਾਂ ਤੇਰੇ ਡੈਡੀ ਨੂੰ ਕਰੀ ਚਾਹ, ਫਿਰ ਅਸੀਂ ਆ ਪਹਿਲਾਂ ਅੱਧੀ ਕਰੀ, ਫਿਰ ਤੇਰੀ ਕਰੀ, ਹੁਣ ਉਹਨੂੰ ਕਰਾਂ ਸੁਖਮਨ ਨੂੰ ਚਾਹ। ਥੋੜੀ ਤਾਂ ਪਈ ਹੋਊ, ਥੋੜੀ ਜਿਹੀ ਹੋਰ ਕਰ।
ਮੈਂ ਵੀ ਪੀਣੀ ਆ ਹੋਰ।
ਪੀ ਲਈ, ਹੋਰ ਵੱਧ ਕਰ ਲੈ। ਲੋ ਜੀ, ਕੇਨੀ ਧੋ ਲਈ, ਪਤਾ ਨੀ ਕਿੰਨੇ ਕੁ ਭਾਂਡੇ ਧੋ ਕੇ ਤੇ ਚੱਲ ਗਰਦ ਜੀ ਰੇਂਜ ਜੀ ਆਈ ਜਾਂਦੀ ਹੈਗੀ, ਰੇਂਜ ਜੀ ਆਈ ਜਾਂਦੀ ਹੈ। ਇੱਧਰ ਧਰੀ ਆਪਾਂ ਨੇ ਸਬਜ਼ੀ, ਸਬਜ਼ੀ ਇੱਧਰ ਦੇਸੀ ਘਿਓ ਪਾਇਆ ਹੋਇਆ ਆਪਣਾ, ਠੀਕ ਹੈ। ਕੱਦੂ ਦੀ ਸਬਜ਼ੀ 'ਚ ਦੇਸੀ ਘਿਓ ਦਾ ਤੜਕਾ ਲਾ ਕੇ ਬਹੁਤ ਹੀ ਵਧੀਆ ਬਣਦੀ ਹੈ। ਕੱਲ ਵੀ ਅਸੀਂ ਕੱਲ ਕਿਲੋ ਕੱਦੂ ਲੈ ਲਿਆ, ਅੱਧੀ ਕਿਲੋ ਕੱਲ ਬਣਾ ਲਿਆ, ਅੱਧੀ ਕਿਲੋ ਅੱਜ ਬਣਾ ਲਿਆ। ਤੇ ਤੜਕੇ ਦੇਖੋ ਕਿਵੇਂ ਬੈੱਡ ਲੱਗੂਗਾ ਕਪੈਣ ਵਾਲਿਆਂ ਦਾ।
ਛੱਤ ਤੇ ਵੀ ਜਾਉਂਗੀ ਤੁਸੀਂ ਕਹਿੰਦੇ।
ਹਾਂ, ਛੱਤ ਤੇ ਵੀ ਜਾਣਾ ਕੱਲ ਨੂੰ ਭੈਣ ਕੇ ਦੂਜੀ ਉੱਪਰਲੀ ਕੋਠੇ ਦੀ ਛੱਤ ਤੇ, ਉੱਪਰਲੀ ਜਗ੍ਹਾ ਦੀ।
ਆਪਾਂ ਨਾ ਇਹ 'ਚ ਪਿਆਜ਼ ਤੇ ਕੱਦੂ ਵਿੱਚ ਹੀ ਕੱਟਿਆ ਹੋਇਆ ਵਾ, ਅਸੀਂ ਭੁੰਨ ਕੇ ਤੇ ਲੂਣ ਮਿਰਚ ਪਾ ਕੇ ਫਿਰ ਥੋੜਾ ਜਿਹਾ ਗਲਾਸ ਕੁ ਪਾਣੀ ਦਾ ਪਾ ਕੇ ਪਕਾ ਲਾਂਗੇ। ਜੀਰਾ ਆਪਾਂ ਪਾ ਲਿਆ ਤੜਕੇ 'ਚ। ਹਜੇ ਆਹ ਇੱਕ ਕੌਲੀ ਕੱਲ੍ਹ ਵਾਲੀ ਸਬਜ਼ੀ ਦੀ ਪਈ ਹੈ, ਉਧਰ ਤੜਕੇ ਮੈਂ ਡੋਲ ਦੂੰ, ਮੈਂ ਮਲਿਆਈ ਲਾਉਣੀ ਹੈ। ਦੁੱਧ ਤੋਂ ਦੁੱਧ ਵਾਲੇ ਭਾਂਡੇ ਵਿਹਲੇ ਕਰਕੇ ਸਾਰੇ ਮਾਂਜਦੇ ਹਾਂ, ਫਿਰ ਜਾਊਂਗਾ ਸੰਤ। ਸਾਢੇ ਚਾਰ ਹੋਣ ਵਾਲੇ ਹੋ ਗਏ ਹੁਣ ਤਾਂ। ਤੜਕੇ ਤੋਂ ਪੈਣ ਵੀ ਲੱਗੂ ਤੇ ਭੂਆ ਕੋ ਵੀ ਦੁੱਧ ਜਾਊ ਕਾਲੀ ਸੀ ਹਨਾ। ਜਦੋਂ ਥੋੜਾ ਜਿਹਾ ਦੁੱਧ ਹੁੰਦਾ ਬਿਉਂਤ ਵੀ ਨਹੀਂ ਆਉਂਦਾ। ਮਲਿਆਈ ਵੀ ਕੱਢ ਲੂੰ ਵਿੱਚ ਨੂੰ, ਕੱਲ੍ਹ ਨੂੰ ਤਾਂ ਟਾਈਮ ਲੱਗਣਾ। ਪਤੀਲੀ ਭਰ ਗਈ। ਬਾਹਲੀ ਮਿਹਨਤ ਆਉਂਦੀ ਆ ਘਿਓ ਘੂ ਤੇ ਬਹੁਤ ਜ਼ਿਆਦਾ। ਭੈਣ ਨੇ ਇੱਕ ਨੇ ਘਿਓ ਲੈਣ ਆਉਣਾ ਸੀ, ਆਈ ਨਹੀਂ। ਉਹਦਾ ਘਿਓ ਤੇ ਹੋਰ ਮੰਗੀ ਜਾਂਦਾ ਕੋਈ। ਪਹਿਲਾਂ ਉਹਨੇ ਦਸ ਕਿੱਲੋ ਘਿਓ ਨੂੰ ਕਿਹਾ ਸੀ, ਚਾਰ ਕਿੱਲੋ ਵਿੱਚੋਂ ਹੋਰ ਲੈ ਗਿਆ ਕੋਈ। ਹੁਣ ਛੇ ਸੱਤ ਕਿੱਲੋ ਦਾ ਕਰਿਆ ਪਿਆ, ਹੁਣ ਉਹਦੇ ਵਿੱਚੋਂ ਵੀ ਕੋਈ ਹੋਰ ਮੰਗਦਾ। ਜੇ ਭੈਣੇ ਤੇ ਘਿਓ ਲੈਣਾ ਆਉਣਾ ਲੈ ਜਾ, ਫਿਰ ਮੈਥੋਂ ਧੱਕੇ ਨਾਲ ਕੋਈ ਹੋਰ ਨਾ ਲੈ ਜਾਊ। ਤਾਂ ਮੈਂ ਰੱਖਿਆ ਪਿਆ ਗਾ, ਊਂ ਤਾਂ ਮੈਂ ਉਹਨੂੰ ਕਹਿ ਤਾ। ਫਿਰ ਜੇ ਹੁਣ ਆ ਗਈ ਫਿਰ ਮੈਂ ਮੇਰਾ ਕਿਤੇ ਘਿਓ ਨਾ ਰਹਿ ਜੇ, ਕਿਤੇ ਤੁਸੀਂ ਨਾ ਆਉਣਾ ਉਹ ਨਾ ਹਨਾ, ਮੈਂ ਇੱਧਰੋਂ ਰਹਿ ਜਾ। ਮਲਿਆਈ ਆਪਾਂ ਲਾ ਦਿੱਤੀ ਹੈ। ਜੇ ਤੁਸੀਂ ਦੇਖਦੇ ਹੋ ਵੀਡੀਓ, ਗੱਲ ਕਰੋ ਸਾਡੇ ਨਾਲ। ਇਹ ਹਿਲਾ ਤਾ ਦੁੱਧ ਆਪਾਂ ਕੱਢ ਲੈਂਦੇ ਹਾਂ ਇਹਦੇ ਵਿੱਚ, ਕੇਨੀ ਦੇ ਵਿੱਚ। ਚਾਹ ਚਾਹ ਪਈ ਆ ਪੁੱਤ ਗੜ ਵਿੱਚ ਪੂਣੀ। ਭੁਜੀ ਆ ਗਿਆ?
ਹਾਂ।
ਹਾਂ, ਭੁਜੀ ਆ ਗਿਆ। ਤੈਂ ਵੀ ਖਾਣਾ? ਖਾ ਲਓ ਫਿਰ। ਚਲੋ ਜੀ, ਆਪਾਂ ਫੇਰ ਮਿਲ ਲੈਣੇ।
ਹੋਈ ਜਿਹੜਾ ਟਾਈਮ ਆਪਾਂ ਨੇ ਤਾਂ ਗੋਹਾ ਸਿੱਟ ਦਿਆਂਗੇ, ਮੈਂ ਪਿਓ ਨੇ ਪਾਣੀ ਮੱਝਾਂ ਨੂੰ, ਤੇ ਹੁਣ ਬਸ ਕੰਮ ਨੇ ਪਾਣੀ ਪਿਆ ਦਾਂਗੇ, ਨੇ ਗੋਹਾ ਸਿੱਟ ਦਾਂਗੇ।
ਲਾਈਟ ਆ ਗਈ?
ਨਾ, ਲਾਈਟ ਤਾਂ ਸਾਢੇ ਛੇ ਵਜੇ, ਪੌਣੇ ਸੱਤ ਆਊ। ਮੈਂ ਵਰਦੀ ਧੋ ਦਿਆਂਗੇ, ਵਰਦੀ ਧੋ ਕੇ ਮੰਗਦੀ ਮਗਰ ਤੋਂ ਚੋਰਾਂਗੇ ਘਰ। ਹਲ ਆਇਆ ਚਲੋ ਫਿਰ ਗੋਹਾ ਸਿੱਟਦੇ ਸਿੱਟਦੇ ਪਾਣੀ ਪਿਆਇਆ ਜਾਊਗਾ। ਦੋ ਬੱਠਲ ਹੀ ਹੁੰਦੇ ਨੇ ਗੋਹੇ ਦੇ ਤਾਂ। ਅੱਜ ਮੈਂ ਬੱਠਲ ਧੋਣਾ ਭੁੱਲ ਗਈ ਸਾਰੇ, ਗੋਹਾ ਸੁੱਟਿਆ ਸੀ। ਪੀ ਲੈ, ਭੱਜੀ ਨਾ, ਹੁਣ ਬੱਠਲ ਸਿੱਟਿਆ ਮੈਂ। ਦੇਖੀ ਉਹ ਫੁੱਲ ਦੀ ਜੱਟ ਚ ਗੋਹਾ ਸੜਿਆ ਮੈਂ। ਦੇਖ ਲਓ, ਸਾਰਾ ਦਿਨ ਛੱਡ ਚ ਰਹੀਆਂ ਨੇ, ਜਮਾ ਨੀ ਗਾਹ ਪਾਇਆ ਮੱਝਾਂ ਨੇ, ਕੱਲਾ ਕੱਲਾ ਫੋਸ ਐ ਪਿਆ। ਆਰਾਮ ਨਾਲ ਨਹਾ ਕੇ ਬੈਠੀਆਂ ਰਹਿੰਦੀਆਂ, ਲਿਖੀਆਂ ਰਹਿੰਦੀਆਂ। ਕੱਟੀਆਂ ਨੂੰ ਪਹਿਲਾਂ ਪਿਆ ਤਾਂ ਪਾਣੀ, ਰਿੰਗਣ ਲੱਗ ਗਈ ਜੀ। ਭੱਜੀ ਨਾ। ਚਲੋ ਜੀ, ਆਪਾਂ ਪਾਣੀ ਪਿਆ ਦਈਏ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ ਤੇ ਪਾਣੀ ਵੀ ਪਿਆਤਾ, ਗੋਹਾ ਵੀ ਸਿੱਟਤਾ, ਵਰਦੀ ਵੀ ਧੋਤੀ, ਭਾਂਡੇ ਵੀ ਮਾਂਜਤੇ। ਹੁਣ ਆਪਾਂ ਇੱਕ ਭੈਣ ਨੇ ਕਮੈਂਟ ਕੀਤਾ ਸੀ ਅੱਜ, ਕਹਿੰਦੀ ਭੈਣੇ ਤੁਹਾਡਾ ਪਿੰਡ ਕਿਹੜਾ? ਮੈਂ ਤੁਹਾਡੇ ਵੀਡੀਓ ਇੰਨੇ ਸ਼ੌਂਕ ਨਾਲ ਦੇਖਦੀ ਆ, ਇੰਨੀ ਰੀਝ ਨਾਲ ਵੀਡੀਓ ਦੇਖਦੀ ਆ, ਤੁਹਾਡਾ ਪਿੰਡ ਕਿਹੜਾ? ਸਾਡਾ ਪਿੰਡ ਹੈਗਾ ਜੀ ਦਿਆਲਗੜ੍ਹ, ਜ਼ਿਲ੍ਹਾ ਸੰਗਰੂਰ। ਤੇ ਦਿਆਲਗੜ੍ਹ ਇਹ ਪੈਂਦਾ ਢੱਡਰੀਆਂ ਕੋਲੇ, ਜਿਹੜੇ ਬਾਬਾ ਜੀ ਨੇ ਭਾਈ ਸਾਹਿਬ ਰਣਜੀਤ ਢੱਡਰੀਆਂ ਵਾਲੇ, ਉਹਨਾਂ ਦੇ ਪਿੰਡ ਦੇ ਨਾਲ ਹੀ ਪਿੰਡ ਆ ਸਾਡਾ ਦਿਆਲਗੜ੍ਹ ਜੱਸੜਵਾਲ।
ਠੀਕ ਹੈ ਜੀ, ਸਾਡਾ ਪਿੰਡ ਹੈ ਦਿਆਲਗੜ੍ਹ, ਜ਼ਿਲ੍ਹਾ ਸੰਗਰੂਰ। ਧੰਨਵਾਦ ਭੈਣੇ, ਤੁਸੀਂ ਇੰਨੀ ਰੀਝ ਨਾਲ ਸਾਡੀ ਵੀਡੀਓ ਦੇਖਦੇ ਹੋ। ਬਹੁਤ ਸਾਰੀਆਂ ਭੈਣਾਂ ਸਾਨੂੰ ਇੰਨਾ ਪਿਆਰ ਕਰਦੀਆਂ ਨੇ, ਹਨਾ, ਦਿਲੋਂ ਪਿਆਰ ਕਰਦੇ ਨੇ। ਦਿਲੋਂ ਪਿਆਰ ਕਰਨ ਵਾਲੇ ਇੱਥੋਂ ਪਤਾ ਲੱਗਦਾ, ਇੰਨਾ ਸੋਹਣਾ ਕਮੈਂਟ ਲਿਖਦੀਆਂ ਨੇ, ਹਨਾ, ਰੀਝ ਨਾਲ ਵੀਡੀਓ ਦੇਖਦੀਆਂ ਨੇ, ਅੱਗੇ ਸ਼ੇਅਰ ਕਰਦੀਆਂ ਨੇ। ਮੈਨੂੰ ਪੂਰੀ ਉਮੀਦ ਹੈ, ਹੁਣ ਤੱਕ ਵੀ ਸਪੋਰਟ ਕੀਤੀ ਹੈ, ਅੱਗੇ ਵੀ ਸਪੋਰਟ ਮੈਨੂੰ ਇਦੋਂ ਵੀ ਵੱਧ ਕਰਨਗੀਆਂ। ਤਾਂ ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਆਪਣੇ ਆਊਗੀ ਜੀ ਕਣਕ ਘਰੇ ਅੱਜ, ਸੋਨੇ ਦਾ ਮੋਰ ਕਹਿੰਦੇ ਹੁੰਦੇ ਨੇ, ਘਰੇ ਆਊਗਾ, ਆਪਾਂ ਦੇਖਾਂਗੇ, ਲਾਹਾਂਗੇ।
ਮੰਡੀ ਚ ਵਗ ਗਿਆ ਸਿਆਣੇ ਦਾ ਮੂੰਹ।
ਆਊ ਪੁੱਤ, ਪਿਛਲਾ ਗੇੜਾ ਆਊ ਘਰੇ ਸੋਨੇ ਦਾ ਮੋਰ। ਲੋ ਜੀ, ਸੋਨੇ ਦਾ ਮੋਰ ਆ ਗਿਆ ਆਪਣੇ ਘਰੇ ਅੱਜ, ਮੰਡੀ ਤਾਂ ਆ ਗਿਆ, ਘਰੇ ਆ ਜਾਊਗਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੇ।